ਠੀਕ ਹੈ, ਤੁਹਾਨੂੰ ਕੱਲ ਜਿਹੜਾ ਟੌਪਿਕ ਦੱਸਿਆ ਸੀ, ਗੁਰੂ ਗ- ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅਸੀਂ ਜਨਮ ਬਾਰੇ ਗੱਲ ਕੀਤੀ ਸੀ ਤੇ ਨਾਲ ਕਿਹੜੀ ਕੀਤੀ ਸੀ ਕਿ ਉਹਨਾਂ ਨੇ ਜਿਹੜਾ ਕਰਤਾਰਪੁਰ ਦਾ ਜੰਗ ਲੜਿਆ, ਠੀਕ ਹੈ, ਤੇ ਮਹਾਰਾਜ ਦੇ ਵਿਆਹ ਬਾਰੇ ਤੁਹਾਨੂੰ ਦੱਸਿਆ ਨਾ ਪਹਿਲਾਂ। ਤੇ ਅੱਜ ਜਿਹੜੀ ਆਪਾਂ ਗੱਲ ਕਰਨੀ, ਮਹਾਰਾਜ ਦੇ ਉੱਪਰ ਗੱਲ ਕਰਨੀ, ਉਹ ਕਰਨੀ ਹੈ ਕਿ ਗੁਰੂ ਸਾਹਿਬ ਜੀ ਪ੍ਰਗਟ ਕਿੱਦਾਂ ਹੋਏ, ਕਿੱਦਾਂ ਸਾਨੂੰ ਪਤਾ ਲੱਗਾ ਕਿ ਗੁਰੂ ਆ ਗੁਰੂ ਸਾਹਿਬ ਜੀ ਨੌਵੇਂ ਗੁਰੂ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਠੀਕ ਹੈ। ਜਦੋਂ ਅੱਠਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਨਾ, ਤਾਂ ਉਹ ਦਿੱਲੀ ਵਿਖੇ ਜੋਤੀ ਜੋਤ ਸਮਾਏ ਸੀਗੇ, ਠੀਕ ਹੈ। ਜਦੋਂ ਜੋਤੀ ਜੋਤ ਸਮਾਏ ਤਾਂ ਉਹਨਾਂ ਨੇ ਉੱਥੇ ਇੱਕ ਬਚਨ ਕੀਤਾ ਕਿ ਜਿਹੜੇ ਅਗਲੇ ਗੁਰੂ ਹੋਣਗੇ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਗੁਰੂ, ਉਹ ਕਿੱਥੇ ਹੋਣਗੇ? ਬਾਬਾ ਬਕਾਲੇ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉੱਥੇ ਬਕਾਲੇ ਸ਼ਹਿ ਪਿੰਡ ਦੇ ਵਿੱਚ ਆਪਣੀ ਕੀ ਕਰਦੇ ਸੀਗੇ? ਭਗਤੀ ਕਰਦੇ ਸੀਗੇ ਭੋਰੇ ਦੇ ਵਿੱਚ ਬੈਠ ਕੇ, ਠੀਕ ਹੈ। ਤੇ ਮਹਾਰਾਜ ਨੇ ਫਿਰ ਉੱਥੇ ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਕੀ ਲੱਗਦੇ ਸੀ? ਬਾਬਾ ਜੀ ਲੱਗਦੇ ਸੀਗੇ, ਦਾਦਾ, ਠੀਕ ਹੈ। ਤੇ ਉਹਨਾਂ ਨੇ ਫਿਰ ਬਚਨ ਕਰਤਾ ਸੀ ਕਿ ਜਿਹੜੇ ਗੁਰੂ ਆ, ਅਗਲੇ ਗੁਰੂ ਆ, ਉਹ ਬਾਬੇ ਬਕਾਲੇ ਹੋਣਗੇ। ਹੁਣ ਗੁਰੂ ਸਾਹਿਬ ਤਾਂ ਭੋਰੇ 'ਚ ਬੈਠੇ ਸੀਗੇ, ਤਾਂ ਉਸ ਵੇਲੇ ਫਿਰ ਕੀ ਕੀਤਾ, ਉੱਥੇ ਜਿਹੜੇ ਹੋਰ ਬਹੁਤ ਪਖੰਡੀ ਲੋਕ ਸੀਗੇ, ਉਹਨਾਂ ਨੇ ਉੱਥੇ ਮੰਜੀਆਂ ਲਾ ਕੇ ਬੈਠ ਗਏ। ਕਿੱਥੇ? ਬਾਬੇ ਬਕਾਲੇ। ਬਾਈ ਮੰਜੀਆਂ ਲਾ ਕੇ ਬੈਠ ਕੇ ਬਾਈ ਗੁਰੂ ਬਣ ਕੇ ਬੈਠ ਗਏ, ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਏ ਕਿ ਅਸੀਂ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਗੁਰੂ ਹਾਂ, ਹਨਾ। ਤਾਂ ਉਸ ਵੇਲੇ ਇੱਕ ਸੀਗਾ ਗੁਰੂ ਸਾਹਿਬ ਦਾ ਸਿੱਖ ਸੀ, ਇੱਕ ਗੁਰੂ ਨਾਨਕ ਦੇ ਘਰ ਦਾ ਸਿੱਖ ਸੀ, ਬਾਬਾ ਮੱਖਣ ਸ਼ਾਹ ਲੁਬਾਣਾ, ਠੀਕ ਹੈ। ਜਿਹੜਾ ਬਾਬਾ ਮੱਖਣ ਸ਼ਾਹ ਲੁਬਾਣਾ ਸੀ ਨਾ, ਉਹ ਬਹੁਤ ਵੱਡਾ ਵਪਾਰੀ ਸੀਗਾ, ਬਹੁਤ ਵੱਡਾ ਵਪਾਰੀ। ਜਿੱਦਾਂ ਅਸੀਂ ਹੁਣ ਕਹੀਏ ਨਾ ਵੀ ਕਿਸੇ ਕੋਲ ਬਹੁਤ ਵੱਡੇ ਵੱਡੇ ਜਹਾਜ਼ ਆ, ਹੈਲੀਕਾਪਟਰ ਆ, ਕਿਸੇ ਕੋਲ ਗੱਡੀਆਂ ਆ, ਤੇ ਉਸ ਵੇਲੇ ਤਾਂ ਇਹ ਗੱਡੀਆਂ ਨਹੀਂ ਸੀ। ਉਦੋਂ ਕਿਹੜੀਆਂ ਗੱਡੀਆਂ ਹੁੰਦੀਆਂ ਸੀ? ਬੈਲ ਗੱਡੀਆਂ। ਉਹਨਾਂ ਕੋਲ ਉਸ ਵੇਲੇ ਹਜ਼ਾਰਾਂ ਬੈਲ ਗੱਡੀਆਂ ਸੀ ਤੇ ਉਹ ਲੂਣ ਦਾ ਵਪਾਰ ਕਰਦੇ ਸੀ, ਜਾਣੀ ਇਸ ਦੇਸ਼ ਤੋਂ ਦੂਜੇ ਦੇਸ਼ 'ਚ ਲੂਣ ਪਹੁੰਚਾਉਣ ਦਾ, ਠੀਕ ਹੈ। ਉਹ ਬਹੁਤ ਵੱਡਾ ਵਪਾਰ ਕਰਦੇ ਸੀ। ਤੇ ਉਸ ਵੇਲੇ ਗੁਰੂ ਸਾਹਿਬ ਨੇ ਜਦੋਂ ਫਿਰ ਉਹ ਵਪਾਰ ਕਰਦਾ ਸੀ ਤਾਂ ਉਹਦੇ ਸਮੁੰਦਰੀ ਜਹਾਜ਼ ਵੀ ਚੱਲਦੇ ਸੀ ਉਹਦੇ। ਤਾਂ ਉਹ ਇੱਕ ਵਾਰੀ ਇੱਦਾਂ ਆਪਣੇ ਜਾ ਰਿਹਾ ਸੀਗਾ ਤੇ ਉਹਦਾ ਜਹਾਜ਼ ਜਿਹੜਾ ਉਹ ਡੁੱਬ ਚੱਲਾ ਸੀਗਾ। ਜਦੋਂ ਇਹ ਜਹਾਜ਼ ਡੁੱਬਣ ਲੱਗਾ ਤੇ ਉਹਨੇ ਫਿਰ ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਦੇ ਸਨਮੁਖ ਅਰਦਾਸ ਕੀਤੀ ਕਿ ਗੁਰੂ ਨਾਨਕ ਦੇ ਨੌਵੇਂ, ਗੁਰੂ ਨਾਨਕ ਦੀ ਗੱਦੀ ਦੇ ਇਸ ਵੇਲੇ ਜਿਹੜੇ ਨੌਵੇਂ ਗੁਰੂ ਆ, ਸੱਚੇ ਪਾਤਸ਼ਾਹ ਜੀਓ, ਵੀ ਤੁਸੀਂ ਕਿਹੜੇ ਆ? ਉਹਨੂੰ ਪਤਾ ਤਾਂ ਹੈ ਨਹੀਂ ਸੀ, ਮੇਰਾ ਬੇੜਾ ਇਹ ਡੁੱਬ ਰਿਹਾ ਆ, ਜੇ ਡੁੱਬ ਗਿਆ ਤੇ ਨੁਕਸਾਨ ਬਹੁਤ ਹੋ ਜਾਣਾ ਆ, ਮੇਰਾ ਇਹ ਬੇੜਾ ਜਿਹੜਾ ਆ ਤੁਸੀਂ ਪਾਰ ਲੰਘਾ ਦਿਓ ਤੇ ਮੈਂ ਆਪ ਜੀ ਦੇ ਅੱਗੇ ਪੰਜ ਸੌ ਮੋਹਰਾਂ ਰੱਖ ਕੇ ਮੱਥਾ ਟੇਕਾਂਗਾ, ਸੋਨੇ ਦੀਆਂ ਪੰਜ ਸੌ ਮੋਹਰਾਂ, ਠੀਕ ਹੈ। ਉਹਨੇ ਇਹ ਗੱਲ ਕੀਤੀ, ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਤੇ ਗੁਰੂ ਸਾਹਿਬ ਨੇ ਉਹਦਾ ਜਿਹੜਾ ਉਹ ਬੇੜਾ ਸੀ ਉਹ ਡੁੱਬਣ ਤੋਂ ਬਚਾ ਲਿਆ ਤੇ ਕਿਨਾਰੇ ਨੂੰ ਲਾ ਦਿੱਤਾ। ਫਿਰ ਉਹ ਉਹਨੂੰ ਪਤਾ ਸੀ ਕਿ ਫਿਰ ਉਹ ਆਪਣੀ ਜਿਹੜੀ ਇਹ ਉਹਨੇ ਕਿਹਾ ਸੀਗਾ, ਇਸ ਗੱਲ ਨੂੰ ਪੂਰਾ ਕਰਨ ਦੇ ਲਈ ਉਹ ਫਿਰ ਬਾਬੇ ਬਕਾਲੇ ਪਹੁੰਚਿਆ। ਤੇ ਜਦੋਂ ਬਾਬੇ ਬਕਾਲੇ ਪਹੁੰਚਿਆ ਤੇ ਉਹਨੇ ਦੇਖਿਆ ਵੀ ਇੱਥੇ ਤਾਂ ਬਹੁਤ ਸਾਰੇ ਗੁਰੂ ਬਣ ਕੇ ਬੈਠੇ ਆ, ਬੜੇ ਲੋਕ ਬੈਠੇ ਆ, ਬਾਈ ਜਣੇ ਬੈਠੇ ਸੀ, ਬਾਈ ਜਣੇ ਅਲੱਗ-ਅਲੱਗ। ਉਹ ਕਹਿੰਦਾ ਮੈਂ ਗੁਰੂ ਆ, ਮੈਂ ਗੁਰੂ ਆ। ਫਿਰ ਉਹਨੇ ਅਰਦਾਸ ਕੀਤੀ ਇੱਕ, ਫਿਰ ਅਰਦਾਸ ਉਹਨੇ ਕੀਤੀ ਕਿ ਸੱਚੇ ਪਾਤਸ਼ਾਹ, ਜਿਹੜਾ ਸੱਚਾ ਗੁਰੂ ਆ, ਝੂਠੇ ਤਾਂ ਬਥੇਰੇ ਅਸੀਂ ਬੈਠੇ ਹੋ। ਜਿਹੜਾ ਸੱਚਾ ਗੁਰੂ ਆ, ਉਹ ਆਪਣੀ ਅਮਾਨਤ ਆਪਣੇ ਆਪ ਹੀ ਮੇਰੇ ਕੋਲੋਂ ਮੰਗ ਲੈਣਗੇ। ਉਹਨਾਂ ਨੇ ਫਿਰ ਕੀ ਕੀਤਾ, ਬਾਬੇ ਬਾਬੇ ਮੱਖਣ ਸ਼ਾਹ ਲੁਬਾਣੇ ਨੇ ਕੀ ਕੀਤਾ, ਉਹ ਸਾਰੇ ਜਿੰਨੇ ਗੁਰੂ ਬਣੇ ਸੀ ਨਾ, ਸਾਰਿਆਂ ਦੇ ਮੂਹਰੇ ਦੋ ਦੋ ਮੋਹਰਾਂ ਰੱਖਣ ਲੱਗ ਗਏ ਸੋਨੇ ਦੀਆਂ। ਹੁਣ ਜਿੰਨਿਆਂ ਦੇ ਮੂਹਰੇ ਦੋ ਦੋ ਮੋਹਰਾਂ ਰੱਖੀਆਂ, ਕਿਸੇ ਨੇ ਵੀ ਨਹੀਂ ਕਿਹਾ ਕਿ ਤੁਸੀਂ ਤਾਂ ਪੰਜ ਸੌ ਮੋਹਰਾਂ ਸੁੱਖੀਆਂ ਸੀ, ਤੁਸੀਂ ਦੋ ਦੋ ਮੋਹਰਾਂ ਰੱਖ ਰਹੇ ਆ। ਕਿਸੇ ਨੇ ਵੀ ਨਹੀਂ ਕਿਹਾ, ਕਿਸੇ ਇੱਕ ਨੇ ਵੀ ਨਹੀਂ ਕਿਹਾ। ਫਿਰ ਉਹਨੇ ਸੋਚਿਆ ਵੀ ਹੁਣ ਮੈਨੂੰ ਕਿੱਦਾਂ ਪਤਾ ਲੱਗੇ, ਤੇ ਕਿਸੇ ਨੇ ਵੀ ਨਹੀਂ ਮੰਗੀ ਦਾਤ। ਫਿਰ ਉਹਨਾਂ ਨੇ ਕਿਸੇ ਤੋਂ ਪਤਾ ਕੀਤਾ, ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਇੱਕ ਭੋਰਾ ਆ। ਤੁਸੀਂ ਬਾਬੇ ਬਕਾਲੇ ਹੁਣ ਵੀ ਦਰਸ਼ਨ ਕਰਨ ਜਾਓ ਨਾ, ਤਾਂ ਭੋਰਾ ਸਾਹਿਬ ਹੁਣ ਵੀ ਹੈਗਾ ਉੱਥੇ। ਉਹ ਭੋਰੇ ਦੇ ਵਿੱਚ, ਜਿੱਦਾਂ ਇੱਥੇ ਅਨੰਦਪੁਰ ਸਾਹਿਬ ਵੀ ਭੋਰਾ ਸਾਹਿਬ ਹੈ ਨਾ, ਥੱਲੇ ਭੋਰਾ ਸਾਹਿਬ ਬਣਿਆ, ਤੁਸੀਂ ਮੱਥਾ ਟੇਕਣ ਜਾਂਦੇ, ਇਦਾਂ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਇਆ। ਉਹ ਇਦਾਂ ਜ਼ਮੀਨ ਤੋਂ ਉੱਪਰ ਲੈਵਲ ਤੋਂ ਥੱਲੇ ਥੱਲੇ ਟੋਆ ਪੱਟ ਕੇ ਥੱਲੇ ਕਰਦੇ ਹੁੰਦੇ ਸੀ ਭਗਤੀ, ਤੇ ਭਗਤੀ ਪਰਮਾਤਮਾ ਦਾ ਨਾਮ ਜਪਦੇ ਸੀਗੇ, ਹਨਾ। ਤੇ ਗੁਰੂ ਸਾਹਿਬ ਨੇ ਫਿਰ ਜਦੋਂ ਦੇਖਿਆ ਵੀ, ਉਹਨੇ ਦੇਖਿਆ ਬਾਬੇ ਮੱਖਣ ਸ਼ਾਹ ਲੁਬਾਣੇ ਨੇ ਵੀ ਕਿਸੇ ਨੇ ਮੰਗਿਆ ਨਹੀਂ, ਫਿਰ ਉਹਨੇ ਪਤਾ ਕੀਤਾ ਤੇ ਫਿਰ ਉਹਨੂੰ ਪਤਾ ਲੱਗਾ ਕਿ ਇੱਥੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇਗ ਬਹਾਦਰ ਨਾਂ ਦੇ ਵੀ ਕੋਈ ਹੈਗੇ ਆ ਜਿਹੜੇ ਭੋਰੇ 'ਚ ਬੈਠ ਕੇ ਭਗਤੀ ਕਰ ਰਹੇ ਆ। ਉਹ ਫਿਰ ਭੋਰਾ ਦਾ ਜਿੱਥੇ ਮੂੰਹ ਸੀਗਾ ਉਹਦੇ ਅੱਗੇ ਜਾ ਕੇ ਬੈਠ ਗਏ। ਉੱਥੇ ਉਹਨੇ ਮੂਹਰੇ ਦੋ ਮੋਹਰਾਂ ਰੱਖ ਦਿੱਤੀਆਂ। ਜਦੋਂ ਦੋ ਮੋਹਰਾਂ ਰੱਖੀਆਂ ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਕਿਹਾ, ਗੁਰੂ ਸਾਹਿਬ ਕਹਿੰਦੇ, ਭਾਈ ਗੁਰੂ ਦੀ ਅਮਾਨਤ ਦਿੱਤੀ ਹੀ ਭਲੀ ਹੁੰਦੀ ਆ। ਤੂੰ ਤਾਂ ਪੰਜ ਸੌ ਮੋਹਰਾਂ ਦੀ ਦੱਸ ਕਿਹਾ ਸੀ ਵੀ ਪੰਜ ਸੌ ਮੋਹਰਾਂ ਰੱਖ ਕੇ ਮੱਥਾ ਟੇਕਾਂਗਾ, ਤੂੰ ਰੱਖ ਦੋ ਹੀ ਰਿਹਾ। ਤੇਰਾ ਕਹਿੰਦੇ ਜਹਾਜ਼ ਦਾ ਬੰਨੇ ਲਾਉਂਦਿਆਂ ਮੈਂ ਮੋਢਾ ਲਾ ਕੇ ਤੇਰਾ ਜਹਾਜ਼ ਬੰਨੇ ਲਾਇਆ, ਮੇਰੇ ਇੱਥੇ ਮੇਖ ਚੁੱਭ ਗਈ ਮਹਾਰਾਜ ਦੇ ਮੋਢੇ ਤੇ। ਉਹ ਮੇਖ ਦਾ ਇੱਥੇ ਚੁੱਭ ਗਈ ਤਾਂ ਉਹਦਾ ਨਿਸ਼ਾਨ ਸੀ, ਜ਼ਖਮ ਹੋ ਗਿਆ ਸੀ ਉਹਦਾ। ਦੇਖੋ ਨਾ ਵੀ ਗੁਰੂ ਸਾਹਿਬ ਕਿੱਦਾਂ ਕਿੱਥੇ ਕਿੱਥੇ ਜਾ ਕੇ ਸਾਡੀ ਮਦਦ ਕਰ ਦਿੰਦੇ ਆ, ਗੁਰੂ ਤੇ ਭਰੋਸਾ ਹੋਵੇ ਜੇ। ਤਾਂ ਫਿਰ ਉਹਨੇ ਪੰਜ ਸੌ ਮੋਹਰਾਂ ਰੱਖੀਆਂ ਤੇ ਉਹਨੇ ਫੇਰ ਕੀ ਕੀਤਾ, ਮੱਖਣ ਸ਼ਾਹ ਲੁਬਾਣੇ ਨੂੰ ਇੰਨੀ ਖੁਸ਼ੀ ਹੋਈ ਵੀ ਸੱਚਾ ਗੁਰੂ ਮਿਲ ਗਿਆ। ਤੇ ਉਹਨੇ ਕੀ ਕੀਤਾ, ਕੋਠੇ ਚੜ੍ਹ ਗਿਆ। ਕੋਠੇ ਚੜ੍ਹ ਕੇ ਉਹਨੇ ਉੱਚੀ ਉੱਚੀ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸੱਚਾ ਗੁਰੂ ਲੱਭ ਪਿਆ। ਲਾਧੋ ਦਾ ਮਤਲਬ ਲੱਭ ਪਿਆ, ਸੱਚਾ ਗੁਰੂ ਸਾਨੂੰ ਲੱਭ ਪਿਆ ਆ। ਹੁਣ ਅਸੀਂ ਸੱਚੇ ਗੁਰੂ ਨੂੰ ਮਿਲ ਗਿਆ ਸਾਨੂੰ ਸੱਚਾ ਗੁਰੂ। ਤੇ ਫਿਰ ਗੁਰੂ ਸਾਹਿਬ ਨੂੰ ਫਿਰ ਉਸ ਵੇਲੇ ਪ੍ਰਗਟ ਹੋਏ, ਫਿਰ ਗੁਰੂ ਸਾਹਿਬ ਜੀ ਭੋਰੇ ਚੋਂ ਬਾਹਰ ਆਏ। ਫਿਰ ਜਦੋਂ ਭੋਰੇ ਚੋਂ ਬਾਹਰ ਆਏ, ਜਿਹੜੇ ਉਹ ਬਾਈ ਮੰਜੀਆਂ ਲਾ ਕੇ ਬੈਠੇ ਸੀ, ਫਿਰ ਫਿਰ ਉਹਨਾਂ ਦੇ ਮੂਹਰੇ ਚੜਾਵੇ ਚੜ੍ਹਨੇ ਬੰਦ ਹੋ ਗਏ। ਪੈਸੇ ਰੱਖ ਕੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਨਾ, ਪੈ- ਪੈਸਾ ਰੱਖ ਕੇ ਮੱਥਾ ਟੇਕਦੇ ਹੋ, ਮੰਦਿਰ ਜਾਂਦੇ ਹੋ, ਪੈਸਾ ਰੱਖ ਕੇ ਮੱਥਾ ਟੇਕਦੇ ਹੋ ਨਾ, ਤੇ ਇਸੇ ਤਰ੍ਹਾਂ ਫਿਰ ਉਹਨਾਂ ਨੂੰ ਚੜਾਵੇ ਚੜ੍ਹਨੇ ਬੰਦ ਹੋ ਗਏ। ਪਤਾ ਲੱਗ ਗਿਆ ਵੀ ਗੁਰੂ ਸਾਹਿਬ ਜਿਹੜੇ ਆ ਸੱਚੇ ਗੁਰੂ, ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਆ। ਫਿਰ ਉਹਨਾਂ ਚੋਂ ਇੱਕ ਸੀ ਧੀਰਮੱਲ ਜੀ। ਉਹ ਧੀਰਮੱਲ ਜੀ ਨੇ ਕੀ ਕੀਤਾ, ਉਹਨਾਂ ਨੂੰ ਗੁੱਸਾ ਚੜਿਆ, ਬਾਈਆਂ ਨੇ ਸਾਰਿਆਂ ਨੇ ਮੀਟਿੰਗ ਕੀਤੀ ਆਪਸ 'ਚ। ਮੀਟਿੰਗ ਕਰਕੇ ਕੀ ਕੀਤਾ, ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਅਸੀਂ ਆਪਣੇ ਰਸਤੇ 'ਚੋਂ ਹਟਾ ਦੇਣਾ। ਕੀ ਕਰਨੀ, ਗੋਲੀ ਚਲਾ ਦੇਣੀ ਮਹਾਰਾਜ। ਉਹਨਾਂ ਨੇ ਚਲਾਈ, ਜਦੋਂ ਗੋਲੀ ਚਲਾਈ ਤੇ ਮਹਾਰਾਜ ਦੇ ਮੱਥੇ ਨੂੰ ਛੂਹ ਕੇ ਲੰਘ ਗਈ। ਤੇ ਉਸ ਵੇਲੇ ਮਾਤਾ ਨਾਨਕੀ ਜੀ, ਉਹਨਾਂ ਦੀ ਮਾਤਾ ਜੀ ਉਹਨਾਂ ਦੇ ਕੋਲ ਸੀਗੇ। ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਬੜਾ ਕਹਿੰਦੇ ਸ਼ਾਂਤਮਈ ਹੈਗਾ ਆ, ਇਹ ਬੜਾ ਸ਼ਾਂਤ ਰਹਿਣ ਵਾਲਾ ਮੇਰਾ ਪੁੱਤਰ ਆ, ਤੁਸੀਂ ਇਹ ਤੇ ਕਿਉਂ ਇਦਾਂ ਦਾ ਕੰਮ ਕਰ ਰਹੇ ਹੋ, ਤੁਹਾਨੂੰ ਕਹਿੰਦੇ ਚੰਗੀ ਗੱਲ ਨਹੀਂ। ਤੇ ਫਿਰ ਉਧਰੋਂ ਬਾਬਾ ਮੱਖਣ ਸ਼ਾਹ ਲੁਬਾਣੇ ਨੂੰ ਪਤਾ ਲੱਗਾ ਕਿ ਉਹਨੇ ਧੀਰਮੱਲ ਨੇ ਸ਼ੀਹੇ ਮਸੰਦ ਸੀਗਾ ਇੱਕ ਬੰਦਾ ਸੀ, ਉਹਦਾ ਨਾਂ ਸੀ ਸ਼ੀਹਾ, ਉਹਦੇ ਕੋਲੋਂ ਗੋਲੀ ਚਲਵਾਈ ਆ।
ਉਹਨੂੰ ਜਦੋਂ ਪਤਾ ਲੱਗਾ ਫਿਰ ਸਾਨੂੰ ਕੋਈ ਕੁਛ ਕਵੇ ਤੇ ਫਿਰ ਆਪਣੇ ਗੁਰੂ ਨੂੰ, ਆਪਣੇ ਪਿਤਾ ਨੂੰ ਕੋਈ ਕੁਛ ਕਵੇ, ਸਾਨੂੰ ਗੁੱਸਾ ਲੱਗਦਾ ਵੀ ਮੇਰੇ ਡੈਡੀ ਨੂੰ ਤੂੰ ਕਿਉਂ ਕਿਹਾ ਆਹ, ਸਾਨੂੰ ਗੁੱਸਾ ਲੱਗਦਾ ਨਾ ਵੀ ਮੇਰੀ ਮੰਮੀ ਨੂੰ ਮਾੜਾ ਬੋਲਿਆ, ਮੇਰੇ ਡੈਡੀ ਨੂੰ ਮਾੜਾ ਬੋਲਿਆ, ਤੇ ਉਹ ਤਾਂ ਸਾਡੇ ਗੁਰੂ ਆ ਜਿਹੜੇ ਸਾਨੂੰ ਪਾਲਦੇ ਆ, ਹਨਾ। ਤੇ ਉਸ ਗੁਰੂ ਦੇ ਉੱਤੇ ਜਦੋਂ ਉਹਨੇ ਗੋਲੀ ਚਲਾਈ, ਗੁਰੂ ਮੱਖਣ ਸ਼ਾਹ ਲੁਬਾਣੇ ਨੂੰ ਗੁੱਸਾ ਚੜ੍ਹਿਆ। ਫਿਰ ਉਹ ਰੋਹ 'ਚ ਆ ਕੇ ਉਹਦੇ ਕੋਲ ਬਹੁਤ ਬੰਦੇ, ਪੰਜ ਸੌ ਉਹਦੇ ਕੋਲ ਉਸ ਵੇਲੇ ਸਿਪਾਹੀ ਸੀਗਾ, ਉਹ ਸਾਰੇ ਪੰਜ ਸੌ ਦੇ ਪੰਜ ਸੌ ਨੂੰ ਨਾਲ ਲੈ ਕੇ ਕਿੱਥੇ ਗਿਆ? ਧੀਰਮਲ ਦੇ ਡੇਰੇ ਪਹੁੰਚ ਗਿਆ। ਉਹਨਾਂ ਨੇ ਕੀ ਕੀਤਾ ਸੀ? ਮਹਾਰਾਜ ਦੇ ਨਾਲੇ ਹਮਲਾ ਕੀਤਾ, ਨਾਲੇ ਜਿਹੜਾ ਮਹਾਰਾਜ ਦੇ ਕੋਲ ਚੜਾਵਾ ਚੜਿਆ ਸੀਗਾ ਪੈਸਾ, ਲੋਕੀ ਬਹੁਤ ਰੱਖਣ ਲੱਗ ਗਏ ਮਹਾਰਾਜ ਦੇ ਅੱਗੇ, ਉਹ ਸਾਰਾ ਲੁੱਟ ਕੇ ਲੈ ਗਏ, ਸਾਰਾ ਕੁਝ ਲੁੱਟ ਕੇ ਲੈ ਗਏ, ਪੰਡਾਂ ਵੱਡੀਆਂ ਵੱਡੀਆਂ ਪੰਡਾਂ ਬੰਨ੍ਹ ਕੇ ਲੈ ਗਏ। ਤੇ ਫਿਰ ਮੱਖਣ ਸ਼ਾਹ ਲੁਬਾਣਾ ਜੀ ਨੂੰ ਜਦੋਂ ਪਤਾ ਲੱਗਾ, ਉਹ ਫਿਰ ਗਏ ਧੀਰਮਲ ਨੂੰ ਸਾਰਿਆਂ ਨੂੰ, ਉਹਨਾਂ ਨੇ ਚੰਗਾ ਜਾ ਕੇ ਡਾਂਗ ਫੇਰੀ ਉਹਨਾਂ ਦੇ, ਸਮਝ ਆਈ? ਡਾਂਗ ਫੇਰੀ। ਜਦੋਂ ਡਾਂਗ ਫੇਰੀ ਤਾਂ ਫਿਰ ਸਾਰਿਆਂ ਨੂੰ ਮੁਸ਼ਕਾਂ ਨੇ ਬੰਨ੍ਹ ਲਏ, ਪਿੱਛੇ ਬੰਨ੍ਹ ਲਏ ਹੱਥ ਬੰਨ੍ਹ ਕੇ ਨੰਗੇ ਪੈਰੀਂ, ਤੇ ਜਿਹੜਾ ਲੁੱਟ ਦਾ ਸਮਾਨ ਉਹ ਲੈ ਗਏ ਸੀ, ਉਹ ਸਾਰੀਆਂ ਪੰਡਾਂ ਉਹਨਾਂ ਦੇ ਸਿਰ ਤੇ ਚੁਕਾਈਆਂ, ਚੁਕਾ ਕੇ ਤੇ ਧੀਰਮਲ ਜੀ ਨੂੰ ਉਹਨਾਂ ਨੇ ਮਸ਼ਕਾਂ ਨਹੀਂ ਬੰਨੀਆਂ ਉਹਨਾਂ ਦੀਆਂ। ਕਿਉਂ? ਕਹਿੰਦੇ ਤੁਸੀਂ ਗੁਰੂ ਘਰ ਦੇ ਹੋ, ਇਸ ਕਰਕੇ ਉਹਨਾਂ ਉਹਨਾਂ ਦੀਆਂ ਮਸ਼ਕਾਂ ਨਹੀਂ ਬੰਨੀਆਂ। ਫਿਰ ਉਹਨਾਂ ਨੂੰ ਲੈ ਕੇ ਕਿੱਥੇ ਆ ਗਏ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਲੈ ਕੇ ਆ ਗਏ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਨੇ ਤਿਆਗੀ ਸੀ, ਇੰਨੇ ਸ਼ਾਂਤਮਈ ਸੀਗੇ ਕਿ ਇੰਨੇ ਜ਼ਿਆਦਾ ਉਹਨਾਂ ਦੇ ਅੰਦਰ ਪਿਆਰ ਸੀ ਦੂਜੇ ਦੇ ਲਈ, ਉਹ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਾਬਾ ਮੱਖਣ ਸ਼ਾਹ ਨੂੰ ਕਿਹਾ ਵੀ ਛੱਡ ਦਿਓ ਇਹਨਾਂ ਨੂੰ, ਛੱਡ ਦਿਓ, ਜਿਹੜਾ ਇਹਨਾਂ ਨੇ ਮਾਲ ਲੁੱਟਿਆ ਇਸ ਮਾਇਆ ਦੀ ਖਾਤਰ ਤਾਂ ਕਹਿੰਦੇ ਇਹਨਾਂ ਨੇ ਸਾਰਾ ਕੁਝ ਕੀਤਾ, ਇਹ ਵੀ ਕਹਿੰਦੇ ਇਹਨਾਂ ਨੂੰ ਦੇ ਦਿਓ। ਉਹ ਸਾਰੀ ਮਾਇਆ ਵੀ ਦੇ ਦਿੱਤੀ ਉਹਨਾਂ ਨੂੰ, ਉਹਨਾਂ ਨੂੰ ਛੱਡ ਦਿੱਤਾ। ਤੇ ਉਸ ਵੇਲੇ ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਬੀੜ ਲਿਖਵਾਈ, ਜਿਹੜਾ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਆ ਨਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਆ, ਉਹ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹ ਨੇ ਜਿਹੜੀ ਲਿਖਵਾਈ ਸੀਗੀ, ਤਾਂ ਉਹ ਵੀ ਧੀਰਮਲ ਜੀ ਕੋਲ ਹੀ ਸੀਗੀ, ਤਾਂ ਉਹ ਵੀ ਬਾਬਾ ਮੱਖਣ ਸ਼ਾਹ ਉਹ ਵੀ ਲੈ ਆਏ ਸੀਗੇ। ਪਰ ਉਹਨਾਂ ਨੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਕਿਹਾ ਕਿ ਨਹੀਂ, ਇਹ ਅਸੀਂ ਗੁਰੂ ਦੀ ਬਾਣੀ ਆ, ਇਹਨਾਂ ਨੂੰ ਇਹਨਾਂ ਦੇ ਕੋਲ ਆ, ਇਹਨਾਂ ਨੂੰ ਦੇ ਦਿਓ। ਤੇ ਉਹ ਜਿਹੜੀ ਬਾਣ ਸੀਗੀ, ਬੀੜ ਸੀਗੀ, ਬੀੜ ਸਾਹਿਬ ਜੀ ਉਹਨਾਂ ਨੂੰ ਵਾਪਸ ਕਰ ਦਿੱਤੀ। ਸੋ ਇਸ ਤਰ੍ਹਾਂ ਗੁਰੂ ਗੋ- ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਿਰ ਕੀ ਆ, ਲੱਭ ਪਏ, ਸੱਚਾ ਗੁਰੂ ਲੱਭ ਪਿਆ। ਤੇ ਗੁਰੂ ਸਾਹਿਬ ਜੀ ਉੱਥੋਂ ਫਿਰ ਬਾਬੇ ਬਕਾਲੇ ਨੂੰ ਛੱਡ ਗਏ। ਬਾਬਾ ਬਕਾਲੇ ਨੂੰ ਛੱਡ ਕੇ ਮਹਾਰਾਜ ਫਿਰ ਅੱਗੇ ਚੱਲ ਪਏ। ਮਹਾਰਾਜ ਕਿੱਥੇ, ਮਹਾਰਾਜ ਕਿੱਥੇ ਗਏ? ਅੰਮ੍ਰਿਤਸਰ ਦਰਬਾਰ ਸਾਹਿਬ। ਜਦੋਂ ਮਹਾਰਾਜ ਦਰਬਾਰ ਸਾਹਿਬ ਪਹੁੰਚੇ ਤਾਂ ਉਸ ਵੇਲੇ ਉੱਥੇ ਮਹੰਤ ਲੋਕ ਜਿਹੜੇ ਸੇਵਾ ਕਰਦੇ ਸੀ, ਉਹਨਾਂ ਨੇ ਕਿਹਾ ਵੀ ਇਹ ਤਾਂ ਇੱਥੇ ਆ ਗਏ, ਇਹਨਾਂ ਨੇ ਇੱਥੇ ਕੀ ਹੋ ਜਾਣਾ, ਇਹਨਾਂ ਨੇ ਆਪਣਾ ਇੱਥੇ ਸਾਰਾ ਕਰ ਲੈਣਾ। ਇਸ ਕਰਕੇ ਉਹਨਾਂ ਨੇ ਕੀ ਕੀਤਾ, ਜਿਹੜੇ ਦਰਬਾਰ ਸਾਹਿਬ ਦੇ ਦਰਵਾਜ਼ੇ ਸੀ ਉਹ ਬੰਦ ਕਰ ਲਏ। ਜਦੋਂ ਦਰਬਾਰ ਸਾਹਿਬ ਦੇ ਬ- ਦਰਵਾਜ਼ੇ ਬੰਦ ਕੀਤੇ ਤਾਂ ਫੇਰ ਕੀ ਹੋਇਆ ਕਿ ਗੁਰੂ ਸਾਹਿਬ ਜੀ ਉੱਥੇ ਇੱਕ ਸਾਈਡ ਤੇ ਇੱਕ ਥੜਾ ਆ, ਥੜਾ ਸੀਗਾ, ਮਹਾਰਾਜ ਉੱਥੇ ਰਹੇ ਤੇ ਮਹਾਰਾਜ ਉਸ ਥੜੇ ਤੇ ਬੈਠੇ ਰਹੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਉੱਥੇ ਅੱਜ ਗੁਰਦੁਆਰਾ ਥੜਾ ਸਾਹਿਬ। ਤੇ ਉੱਥੋਂ ਚੱਲ ਕੇ ਮਹਾਰਾਜ ਫਿਰ ਕਿੱਥੇ ਆਏ? ਉੱਥੋਂ ਚੱਲ ਕੇ ਮਹਾਰਾਜ ਕਿੱਧਰ ਆ ਗਏ? ਕੀਰਤਪੁਰ ਸਾਹਿਬ ਆ ਗਏ, ਇੱਥੇ ਆਪਣੇ ਲਾਗੇ। ਠੀਕ ਹੈ, ਇਸ ਤੋਂ ਅੱਗੇ ਦੀ ਜਿਹੜੀ ਗੱਲ ਆ ਉਹ ਫਿਰ ਹੁਣ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ। ਠੀਕ ਹੈ ਜੀ, ਫਤਿਹ ਦੀ।